ਦਾ ਇਕਾ ਜਿੰਦਾਬਾਗ ਬਾਗਰੂ ਜੀ ਕਾ ਖਾਲਸਾ ਬਾਗਰੂ ਜੀ ਕੀ ਫਤਿਹ ਮੈਂ ਸਰਵੰਤ ਸਿੰਘ ਬਾਗਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੋ ਰੇਲਾਂ ਦਾ ਪਹੀਆ ਜਾਮ ਹੋਇਆ ਉਹ ਪੂਰੇ ਦੇਸ਼ ਚ ਹੋਇਆ ਨਾ ਕੱਲੇ ਪੰਜਾਬ ਚ ਹੋਇਆ ਤੇ ਨਾ ਕੱਲੇ ਕਪੂਰਥਲੇ ਜ਼ਿਲ੍ਹੇ ਚ ਹੋਇਆ ਤੇ ਪੂਰੇ ਦੇਸ਼ ਦੇ ਵਿੱਚ ਹੋਇਆ 3 ਤਰੀਕ ਨੂੰ 2021 ਦੇ ਵਿੱਚ ਜੁਪੀ ਲਖੀਨਪੁਰ ਖੇਰੀ ਦੇ ਵਿੱਚ ਕਿਸਾਨਾਂ ਦੇ ਉਤੇ ਠਾਰ ਗੱਡੀਆਂ ਜੜਾ ਗਏ ਚਾਰ ਕਿਸਾਨ ਇੱਕ ਪੱਤਰਕਾਰ ਵੀਰ ਨੂੰ ਸੀ ਦੇ ਕੀਤਾ ਉਹਦੇ ਵਿਰੋਧ ਦੇ ਵਿੱਚ ਅਸੀਂ ਜੋ ਪੂਰੇ ਦੇਹ ਨੇ ਇਹ ਰੋਸ ਕੀਤਾ ਤੇ ਜੋ ਸੀਖ ਮਿਸ਼ਰਾ ਅਜੇ ਮਿਸ਼ਰਾ ਜਿਹੜੇ ਆ ਉਹਦੇ ਫਿਰਦੇ ਆ ਮੰਤਰੀਆਂ ਮੰਡਲ ਦੇ ਵਿੱਚ ਭਾਵੇਂ ਐਰ ਕੀ ਉਹਨਾਂ ਨੂੰ ਉਹਨਾਂ ਨੂੰ ਬੁਰੀ ਤਰ੍ਹਾਂ ਲੋਕਾਂ ਰਾਇਆ ਪਰ ਮੋਦੀ ਸਰਕਾਰ ਦੇ ਸੱਜੇ ਖੱਬੇ ਬੈਠੇ ਆ ਅਸੀਂ ਕਹਿਣਾ ਚਾਹੁੰਦੇ ਆ ਕਿ ਇਹਨਾਂ ਦਾ ਟਿਕਾਣਾ ਜੇਹਲਾਂ 'ਚ ਆ ਇਹਨਾਂ ਦਾ ਟਿਕਾਣਾ ਸਲਾਖਾਂ ਦੇ ਪਿਛੇ ਆ ਕਿਉਂਕਿ 4 4 5 5 ਕਤਲਾਂ ਦੇ ਜ਼ਿੰਮੇਵਾਰ ਜਿਹੜੇ ਆ ਉਹ ਮੰਤਰੀ ਮੰਡਲ ਚ ਨਹੀਂ ਉਹ ਜੇਲ੍ਹਾਂ ਜਾਣੇ ਚਾਹੀਦੇ ਆ ਉਹਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਰੇਲਾਂ ਦਾ ਪਹੀਆ ਜਮ ਕਰ ਰਹੇ ਆ ਨਾਲ ਪੰਜ ਬੰਦੇ ਸਾਡੇ ਜਿਨ੍ਹਾਂ ਦੇ 302 ਦੇ ਪਰਚੇ ਹੋਇਆ ਉੱਥੇ ਹੀ ਭੀੜ ਤੰਤਰ ਨੇ ਉਹਨਾਂ ਦੇ ਬੰਦੇ ਭਾਜਪਾ ਦੇ ਮਾਰੇ ਚਾਰ ਉਹਨਾਂ ਦਾ ਪਰਚਾ ਜਿਹੜਾ ਉਹ ਸਾਡੇ ਬੰਦਿਆਂ ਦੇ ਬਿਨਾਂ ਵਜ੍ਹਾ 100% ਨਜਾਇਜ਼ ਹੋਇਆ ਤੇ ਉਹਨਾਂ ਦੀ ਕੋਈ ਜਵਾਬਤ ਨਹੀਂ ਕੋਈ ਅਪੀਲ ਨਹੀਂ ਕੋਈ ਦਲੀਲ ਨਹੀਂ ਅਗਲਾ ਜੋ ਸਾਡੇ ਪੰਜਾਬ ਦੇ ਵਿੱਚ ਝੋਨੇ ਦੀ ਜ਼ਗਾਈ ਨੂੰ ਇੱਕ ਤਰੀਕ ਨੂੰ ਝੋਨੇ ਦੀ ਬੋਲੀ ਸ਼ੁਰੂ ਹੁੰਦੀ ਆ ਪਰ ਨਹੀਂ ਹੋਈ ਕਿਉਂਕਿ ਸਰਕਾਰ ਕੇਂਦਰ ਦੀ ਹਰਿਆਣਾ ਦੇ ਪੰਜਾਬ ਨੂੰ ਟਾਰਗੇਟ ਕਰ ਰਹੀ ਆ ਕਿਉਂਕਿ ਇੱਥੇ ਸੰਘਰਸ਼ੀ ਯੋਧਿਆਂ ਦੀਆਂ ਧਰਤੀਆਂ ਐ ਇੱਥੋਂ ਸੰਘਰਸ਼ੀ ਜੰਮਦੇ ਆ ਤੇ ਉਹਨਾਂ ਨੇ ਵੇਖਿਆ ਕਿ ਇਹਨਾਂ ਨੂੰ ਖੱਜਲ ਖਰਾਬ ਕਰਕੇ ਵੇਖੀਏ ਪਰ ਕੇਂਦਰ ਦੇ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਖੇਡਾਂ ਜਿਹੜੀਆਂ ਤੁਹਾਨੂੰ ਬਹੁਤ ਮਹਿੰਗੀਆਂ ਪੈਣ ਗਈਆਂ ਜਲਦ ਤੋਂ ਜਲਦ ਪੰਜਾਬ ਦੇ ਲੋਕਾਂ ਦਾ ਝੋਨਾ ਜਿਹੜਾ ਉਹਦਾ ਐਲਾਨ ਕਰਕੇ ਕਿਸਾਨਾਂ ਨੂੰ ਆੜਤੀਆਂ ਨੂੰ ਬਾਰਦਾਣਾ ਜਲਦ ਤੋਂ ਜਲਦ ਮੁਹੱਈਆ ਕਰਾ ਕੇ ਤੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਚਗਾਈਆਂ ਜਾਂ ਜਿੰਨਾ ਚਿਰ ਇੱਥੇ ਕੋਈ ਨਾ ਕੋਈ ਅਫਸਰ ਨਹੀਂ ਆਉਂਦਾ ਆ ਕੇ ਸਾਨੂੰ ਭਰੋਸਾ ਨਹੀਂ ਦਿੰਦਾ ਕਪੂਰਸਲੇ ਸultanpur ਸਬਡਿਵੀਜ਼ਨ ਦਾ ਉਹਨਾਂ ਦੇ ਰ ਸੰਘਰਸ਼ ਜਿਹੜਾ ਇੱਥੇ ਜਾਰੀ ਰਹਿਣਾ ਬਾਕੀ ਜ਼ਿਲ੍ਹਿਆਂ 'ਚ ਭਾਵੇਂ 2 ਘੰਟੇ ਦਾ ਪਰ ਸਾਡਾ ਜਿਹੜਾ ਉਹ ਵੱਖਰਾ ਨਵੇਕਲਾ ਇਸ ਕਰਕੇ ਹੋ ਗਿਆ ਕਿ ਝੋਨਾ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਤੇ ਝੋਨਾ ਜਿਹੜਾ ਉਹ ਚੁੱਕਿਆਣ ਜਾ ਰਿਹਾ ਅਸੀਂ ਉਹ ਪੰਜਾਬ ਦੀ ਸਰਕਾਰ ਤੋਂ ਵੀ ਜਵਾਬ ਮੰਗਦੇ ਆ ਕਿ ਕੀ ਝੋਨਾ ਲਾਉਣਾ ਪਾ ਪਿਆ ਜੇ ਝੋਨੇ ਦਾ ਚੌਲ ਕੇਂਦਰ ਦੀ ਸਰਕਾਰ ਨੂੰ ਚਾਹੀਦੇ ਆ ਤੇ ਇਹ ਪਰਾਲੀ ਵੀ ਜੋ ਪਿਛਲੇ ਕੱਲ ਦੇ ਆ ਦਿਨਾਂ ਦੇ ਵਿੱਚ ਖਬਰਾਂ ਆਈਆਂ ਕਿ ਪੁਲਿਸ ਤੇ ਜੋ ਨਿਊਟਰਲ ਅਫਸਰ ਜਿਹੜੇ ਉਹ ਪੰਜਾਬ ਸਰਕਾਰ ਨੇ ਨਿਯੁਕਤ ਕੀਤੇ ਆ ਅਸੀਂ ਆਨੇ ਵੀ ਇਹਨਾਂ ਦੀ ਲੋੜ ਨਹੀਂ ਕੋਈ ਅਸੀਂ ਅੱਗ ਹੀ ਨਹੀਂ ਲਾਉਂਦੇ ਸਾਨੂੰ ਦਿਓ 7000 ਰੁਪਇਆ ਕਿਉਂ ਅੱਗ ਲਾਵਾਂਗੇ ਪਰ ਚੌਲ ਤੇ ਤੁਹਾਨੂੰ ਚਾਹੀਦੇ ਆ ਤੇ ਪਰਾਲੀ ਕਿੰਨੇ ਖੜਨੀ ਆ ਇਸ ਕਰਕੇ ਪ੍ਰਾਲੀ ਦੇ ਮੁੱਦੇ ਦੇ ਵੀ ਅਸੀਂ ਸੰਘਰਸ਼ ਲੀਕਣ ਦੀਆਂ ਤਿਆਰੀਆਂ ਕਰ ਰਹੇ ਆ ਪੰਜਾਬ ਦੀ ਸਰਕਾਰ ਇਹਨਾਂ ਗੱਲਾਂ ਤੋਂ ਬਾਹਰ ਜਾਵੇ ਆਉਣ ਵਾਲਾ ਸਮਾਂ ਜਿਹੜਾ ਇਹਦੇ ਵਿੱਚ ਵੱਡੇ ਸੰਘਰਸ਼ ਲੀਕ ਕੇ ਪੰਜਾਬ ਦੀ ਸਰਕਾਰ ਦੇ ਸਾਹਮਣੇ ਕਰਾਂਗੇ ਸਰਪੱਲ ਸਾਹਿਬ ਪਿਛਲੇ ਦਿਨੀ ਸੁਲਤਾਨਪੁਰ ਦੀ ਚਾਰ ਕਿਸਾਨਾਂ ਦੇ ਪਰਚਾ ਵੀ ਹੋਇਆ ਪ੍ਰਾਲੀ ਨੂੰ ਅੱਗ ਲਾਉਂਦਾ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਬਹੁਤ ਜ਼ਿਆਦਾ ਘਟਿਆ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦਾ ਜਿਹੜਾ ਰੋਲ ਆ ਇਹ ਬਹੁਤ ਜ਼ਿਆਦਾ ਮਾੜਾ ਉਹ ਇਹ ਅਸੀਂ ਇਹ ਗੱਲ ਚਾਹੁੰਦੇ ਆ ਕਿ ਜੇ ਤੁਸੀਂ ਚੌਲ ਲੈਣੇ ਆ ਤੇ ਜਾਂ ਪਰਾਲੀ ਚੋਕੇ ਲੈ ਜਾਓ ਜਾਂ ਕਿਸਾਨਾਂ ਨੂੰ ਅੱਗ ਲਾਉਣ ਦਿਓ ਇਹ ਪਰਚਾ ਦੇ ਅਸੀਂ ਪੂਰ ਜ਼ੋਰ ਨਖਾਈਦੀ ਕਰਦੇ ਆ ਇਹ ਆਉਣ ਵਾਲੇ ਸਮੇਂ ਚ ਪਰਚੇ ਜਿਹੜੇ ਰੱਦ ਕਰਾਵਾਂਗੇ ਧੰਨਵਾਦ ਜੀ ਬਲੇ ਸੋਨ ਮੈਂ ਵਿਕਾਸ ਗੁਪਤਾ ਨਾ ਤਹਿਸੀਲਦਾਰ ਸੁਲਤਾਨਪੁਰ ਲੋਧੀ ਇੱਥੇ ਬਤੌਰ ਡਿਊਟੀ ਰਜਿਸਟਰਡ ਮੇਰੀ ਡਿਊਟੀ ਲਗਾਈ ਗਈ ਆ ਜੋ ਕਿਸਾਨ ਵੀਰਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਵਾ ਔਰ ਧਰਨਾ ਸ਼ਾਂਤੀਪੂਰਵਕ ਤਰੀਕੇ ਨਾਲ ਲਗਾਇਆ ਜਾ ਰਿਹਾ ਵਾ ਤੇ ਕੋਈ ਅਮਨ ਨੂੰ ਅਮਨ ਸ਼ਾਂਤੀ ਮੇਨਟੇਨ ਕਰਦੇ ਹੋਏ ਧਰਨਾ ਲਗਾਇਆ ਜਾ ਰਿਹਾ ਕਿਸਾਨਾਂ ਵੱਲੋਂ ਬਾਕੀ ਜੋ ਤੁਸੀਂ ਦੱਸਿਆ ਕਿ ਇਹਨਾਂ ਵੱਲੋਂ ਖਰੀਦ ਬਾਰੇ ਮੰਗ ਕੀਤੀ ਗਈ ਹੈ ਉਹ ਸਰਕਾਰੀ ਪੱਧਰ ਤੇ ਡਿਸਕਸ਼ਨ ਚੱਲਦੀ ਪਈ ਹੈ ਉਮੀਦ ਹੈ ਛੇਤੀ ਹੀ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚਾਂਗੇ ਕਿਸਾਨਾਂ ਵੱਲੋਂ ਅਨਮਿੱਥੇ ਸਮੇਂ ਲਈ ਇਹ ਧਰਨਾ ਅਰੰਭਿਆ ਗਿਆ ਹੈ ਉਹ ਕਹਿੰਦੇ ਜਦੋਂ ਤੱਕ ਸਰਕਾਰੀ ਖਰੀਦ ਜ਼ਿਲ੍ਹਾ ਕਪੂਠਾ ਦੇ ਵਿੱਚ ਸ਼ੁਰੂ ਨਹੀਂ ਹੁੰਦੀ ਕਿਸਾਨਾਂ ਦੀ ਫਸਲ ਨਹੀਂ ਚੋਲੀ ਜਾਂਦੀ ਤਦ ਤੱਕ ਇਹ ਕਰਨਾ ਜਾਰੀ ਰਹੇਗਾ ਮੈਂ ਉਹੀ ਦੱਸਿਆ ਕਿ ਇਹ ਸਰਕਾਰੀ ਪੱਧਰ ਤੇ ਇਹਦੀ ਡਿਸਕਸ਼ਨ ਚੱਲਦੀ ਪਈ ਆ ਜਿੱਦਾਂ ਹੀ ਕੁਝ ਨਤੀਜਾ ਨਿਕਲਦਾ ਵਾ ਮੀਡੀਆ ਪਰਸੈਂਟਸ ਨੂੰ ਵੀ ਦੱਸ ਦਿੱਤਾ ਜਾਏਗਾ ਤੇ ਕਿਸਾਨ ਵੀਰਾਂ ਨੂੰ ਵੀ ਉਹਦੇ ਬਾਰੇ ਸੂਚਨਾ ਦੇ ਦਿੱਤੀ ਜਾਏਗੀ। ਉਹ ਗੱਲਬਾਤ ਕੀਤੀ ਤੁਸੀਂ ਕਿਸਾਨਾਂ ਨਾਲ? ਅੱਲੇ ਫਿਰ ਜੀ।